ਤਹਿਸੀਲ ਰਾਏਕੋਟ ਵਿਖੇ ਇੱਕ ਵਿਅਕਤੀ ਜਿਹੜਾ ਰਜਿਸਟਰੀ ਘੱਟ ਪੈਸਿਆਂ ਤੇ ਕਰਾਉਂਦਾ, ਜਦ ਨੋਟਿਸ ਜਾਰੀ ਹੁੰਦਾ ਤਾਂ ਆ ਕੇ ਤਹਿਸੀਲਦਾਰ ਦੇ ਨਾਲ ਲੜ ਪੈਂਦਾ, ਗਾਲੀ ਗਲੋਚ ਵੀ ਕਰਦਾ, ਵਧੀਕੀ ਵੀ ਕਰਦਾ ਤੇ ਬਦਤਮੀਜ਼ੀ ਵੀ ਕਰਦਾ। ਤੇ ਉਸ ਤਹਿਸੀਲਦਾਰ ਵੱਲੋਂ ਹੁਣ ਪੰਜਾਬ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਪੂਰਾ ਮਸਲਾ ਕੀ ਹੈ, ਇਸ ਮਸਲੇ ਤੇ ਪੱਖ ਜਾਣਨ ਦੀ ਅਸੀਂ ਕੋਸ਼ਿਸ਼ ਕੀਤੀ tehsildar raikot vishawjit singh sidhu ਹੋਣਾਂ ਦੇ ਨਾਲ।
ਸੇਵਕ ਸਿੰਘ ਮਿੱਠਾ ਇੱਥੇ ਸਾਡੇ ਸ਼ਹਿਰ ਦੇ ਵਿੱਚ ਇੱਕ ਇਨਸਾਨ।
ਜੀ।
ਤੇ ਪਹਿਲਾਂ ਤਾਂ ਚਲੋ ਮੈਂ ਨਹੀਂ ਕੁਛ ਏਦਾਂ ਦੀ ਸਟੇਟਮੈਂਟ ਦੇ ਸਕਦਾ ਸੀਗਾ, ਹੁਣ I can because ਸਾਡੇ ਵੱਲੋਂ ਕੰਪਲੇਂਟ ਮੂਵ ਹੋਈ ਹੈ।
ਜੀ ਜੀ।
ਤੇ ਬਾਈ ਜੀ, ਇਹ ਉਹ ਉਹ ਬੰਦੇ ਨੇ ਜਿਹੜੇ ਪਹਿਲਾਂ ਜਾਂ ਤਾਂ ਕੋਈ ਮਸਲਾ ਕ੍ਰੀਏਟ ਕਰਦੇ ਨੇ ਜੀ, ਤੇ ਜਾਂ ਫਿਰ ਕਿਸੇ ਦਾ ਮਸਲਾ ਲੱਭ ਕੇ ਸਾਡੇ ਪਿੱਛੇ ਪੈਂਦੇ ਨੇ ਜੀ ਦਫ਼ਤਰਾਂ ਦੇ ਵਿੱਚ।
ਜੀ, ਜੀ ਜੀ
ਏਦਾਂ ਦੇ ਹਰ ਜਗ੍ਹਾ ਤੇ ਬੰਦੇ ਲੱਭ ਜਾਂਦੇ ਆ।
ਜੀ।
ਤੇ ਸਾਡਾ ਇਹ ਜਿਹਾ ਪੰਗਾ ਪੈਂਦਾ ਹੀ ਰਹਿੰਦਾ ਜੀ।
ਜੀ।
ਤੇ ਸਟੈਂਡ ਵੀ ਤੁਹਾਨੂੰ ਪਤਾ ਹਰ ਕੋਈ ਤਾਂ ਲੈਂਦਾ ਨਹੀਂ, ਪਰ ਲੈਣਾ ਪੈਂਦਾ ਜੀ ਜਦੋਂ ਤੁਹਾਡਾ ਪਾਣੀ ਸਿਰ ਤੋਂ ਉੱਤੇ ਹੋਵੇ, ਹਨਾ ਜੀ।
ਬਿਲਕੁਲ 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 ਜੀ।
ਤੇ ਇਹ ਏਦਾਂ ਹੀ ਬਾਈ ਜੀ, ਇਹ ਤੇ ਨਾ ਜੀ ਇਹ ਰਜਿਸਟ੍ਰੇਸ਼ਨ ਦਾ ਮਸਲਾ ਸੀਗਾ, ਤੇ ਇਹ ਬੰਦੇ ਨੇ ਕੋਈ ਬਿਆਨੇ ਦੀ ਕਾਪੀ ਦੇ ਕੇ ਤੇ ਆਫਿਸ ਦੇ ਵਿੱਚ ਦੀ ਰਜਿਸਟ੍ਰੇਸ਼ਨ ਰੋਕਣ ਦੀ ਕੋਸ਼ਿਸ਼ ਕੀਤੀ ਕੋਈ ਵਸੀਕੇ।
ਜੀ। ਜੀ। ਜੀ।
ਤੇ ਕੁਝ ਸਮੇਂ ਬਾਅਦ ਹੀ ਉਹਨੇ ਉਹ ਰਜਿਸਟਰੀਆਂ, ਮਤਲਬ he was witness in those documents, in the very same document.
ਜੀ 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 ਜੀ।
ਉਹਦੇ ਵਿੱਚ ਇਹਨੇ ਬਤੌਰ ਨੰਬਰਦਾਰ ਗਵਾਹੀ ਪਾਈ ਸੀ ਜੀ ਪਹਿਲਾਂ। ਆਈ ਮਾਈਟ ਬੀ, ਮਤਲਬ ਮੈਂ ਸ਼ਾਇਦ ਫਿਗਰ ਤੋਂ ਮਾੜਾ ਮੋਟਾ ਹੇਠ ਉੱਤੇ ਹੋਵੇ, ਇੱਕ ਕਰੋੜ ਤੋਂ ਉੱਤੇ, ਮਤਲਬ ਇੱਕ ਕਰੋੜ ਪੰਦਰਾਂ ਲੱਖ ਦਾ ਸੌਦਾ ਸੀਗਾ ਜੀ ਏਕੜ ਦਾ ਬਿਆਨ ਦੇ ਮੁਤਾਬਕ।
ਜੀ। ਜੀ ਜੀ। ਜੀ ਜੀ। ਜੀ ਜੀ।
ਲੇਟਰ ਔਨ ਇਹਨੇ ਉਹ ਡਾਕੂਮੈਂਟ ਰਜਿਸਟਰ ਕਰਵਾ ਲਏ ਜੀ, ਤੇ ਉਹਦੇ ਵਿੱਚ ਆਫਿਸ ਤੋਂ ਜੋ ਮੈਨੂੰ ਪਤਾ ਲੱਗਿਆ ਕਿ ਕਲੈਕਟਰ ਰੇਟ ਤੋਂ ਵੀ ਘੱਟ ਕੀਮਤ ਲੱਗੀ ਸੀ ਜੀ।
ਜੀ ਜੀ ਜੀ।
ਜਿਵੇਂ ਕਲੈਕਟਰ ਰੇਟ ਸਪੋਜ਼ ਜੀ ਉੱਥੇ ਸੱਠ ਲੱਖ ਦੇ ਅਰਾਊਂਡ ਸੀਗਾ ਤੇ ਇਹ ਰਜਿਸਟਰ ਕਰਵਾ ਰਹੇ ਸੀਗੇ ਅਰਾਊਂਡ ਵੀਹ ਤੋਂ ਪੱਚੀ ਲੱਖ।
ਜੀ ਜੀ ਜੀ। ਅੱਛਾ ਜੀ।
ਸੋ ਔਨ ਸੇਇੰਗ ਜੀ ਕਿ ਵੀ ਭਾਈ ਵੀ ਤੁਸੀਂ ਇਹਦਾ ਵੀ ਰੇਟ ਪੂਰਾ ਲਾਓ, ਤਾਂ ਇਹ ਫਿਰ ਜੀ ਸਾਨੂੰ ਧਮਕੀਆਂ ਤੇ ਹੋਰ ਜੋ ਵੀ ਮਾਪਦੰਡ ਤੁਹਾਨੂੰ ਪਤਾ ਵੀ ਇੱਧਰੋਂ ਫੋਨ ਕਰਾ, ਇਹ ਕਰ, ਉਹ ਕਰ, ਸਾਰਾ ਕੁਝ ਸੀ, ਤੇ ਪ੍ਰੈਸ਼ਰਾਈਜ਼ ਜਿਵੇਂ ਹੁੰਦਾ ਸੀ ਆਫਿਸਰ।
ਜੀ। ਜੀ। ਜੀ ਜੀ।
ਚਲੋ ਜੀ, ਇਹਨਾਂ ਦੇ ਪਹਿਲਾਂ ਵੀ ਇੱਦਾਂ ਦੀ ਹੀ ਰੈਪੂਟੇਸ਼ਨ ਹੈ ਸਾਡੇ ਸ਼ਹਿਰ ਦੇ ਵਿੱਚ।
ਜੀ।
ਤੇ ਮੈਂ ਸਟੈਂਡ ਲਿਆ ਜੀ, ਮੈਂ ਕਿਹਾ ਯਾਰ ਤੈਨੂੰ ਜਿਹੜਾ ਸਰਕਾਰੀ ਰੇਟ ਤਾਂ ਘੱਟੋ ਘੱਟ ਲਾਉਣਾ ਹੀ ਪੈਣਾ ਉਹਦਾ ਜੋ ਹੈਗਾ ਵੀ ਤੂੰ।
ਮਤਲਬ ਇਹ ਘੱਟ ਰੇਟ ਤੇ ਰਜਿਸਟਰੀ ਕਰਵਾ ਰਿਹਾ ਤੇ ਤੁਹਾਡੇ ਵੱਲੋਂ ਨੋਟਿਸ ਕੱਢਿਆ ਗਿਆ ਸੀ ਜੀ?
ਨਹੀਂ ਜੀ, ਕਲੈਕਟਰ ਰੇਟ ਤੇ ਜਦੋਂ ਡਾਕੂਮੈਂਟ ਰਜਿਸਟਰ ਹੋ ਗਿਆ ਨਾ ਜੀ, ਤਾਂ we have to check it ਕਿ ਉਹ ਪੂਰੇ ਰੇਟ ਤੇ ਹੋਵੇ ਜੀ।
ਜੀ। ਓਕੇ ਜੀ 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 ਜੀ।
ਸਾਡੇ ਕੋਲ ਲਿਸਟ ਹੁੰਦੀ ਹੈ ਜੀ ਆਫਿਸ ਦੇ ਵਿੱਚ,
ਜੀ ਬਿਲਕੁਲ ਜੀ ਜੀ।
ਤੇ ਉਹ ਉਸ ਰੇਟ ਤੋਂ ਥੱਲੇ ਕਰਵਾਏ ਕਰਵਾਈਆਂ ਜੀ ਇਹਨਾਂ ਨੇ ਰਜਿਸਟਰ।
ਜੀ।
ਲੇਟਰ ਔਨ I learned ਜੀ ਕਿ ਵੀ ਇਹ- ਇਹਨਾਂ ਨੇ ਕੋਈ, ਚਲੋ ਇਹਨੇ ਪਟਵਾ- ਅਹ ਮਤਲਬ ਪਾਰਟੀਆਂ ਨਾਲ ਕੋਈ ਪਹਿਲਾਂ ਉਹਨਾਂ ਨੂੰ ਅਹ ਮਤਲਬ ਫਸਾ ਲਿਆ ਜੀ ਕੰਮ ਦੇ ਵਿੱਚ ਤੇ ਬਾਅਦ ਚੋਂ ਉਹਨਾਂ ਦਾ ਜਿਵੇਂ ਬੰਦਾ ਕਹਿੰਦਾ ਵੀ ਮੈਂ ਹੀ ਕਰਵਾਉਂਗਾ ਜੀ ਤੁਹਾਡਾ, ਇੰਨੇ ਰੇਟ ਤੇ ਕਰਵਾ ਦੂੰਗਾ ਹੁਣ, ਹਨਾ, because I am in it, ਹਨਾ।
ਜੀ। ਜੀ ਜੀ
ਤੇ ਅਹ, ਉਸ ਤਰ੍ਹਾਂ ਦਾ ਕੇਸ ਸੀਗਾ ਜੀ।
ਜੀ ਜੀ
ਇੱਕ ਇਹ ਕੇਸ ਸੀਗਾ, ਫਿਰ ਇੱਕ ਕੇਸ ਬਾਈ ਜੀ ਇੱਥੇ ਸਾਡੇ ਕੋਈ ਵਿਰਾਸਤ ਦਾ ਇੰਤਕਾਲ ਦਾ ਸੀਗਾ।
ਜੀ ਜੀ
ਉਹਦੇ ਵਿੱਚ ਅਹ, ਅਹ, ਮਤਲਬ ਇੱਕ ਬੰਦੇ ਦੀ ਜੀ ਆਫਟਰ ਮੈਰਿਜ ਜਲਦੀ ਹੀ ਡੈਥ ਹੋ ਗਈ।
ਜੀ ਜੀ
ਜਿਹੜਾ ਬੰਦਾ ਸੀਗਾ ਜੀ, ਉਹਦੀ ਏਜ ਸੀਗੀ around thirty to thirty three years, and ਚਲੋ maybe this doesn't matter, but ਕਿਉਂਕਿ now I am speaking on it, ਤਾਂ ਅਹ, ਸਾਰੀਆਂ ਗੱਲਾਂ ਹੀ ਫੈਕਟ ਦੱਸਣੇ ਪੈਂਦੇ ਜੀ ਉਹਦੇ ਚ। ਤੇ ਜਿਹੜੀ ਅਹ, ਉਹਦੀ ਵਾਈਫ ਸੀ, she was around forty years old.
ਜੀ ਜੀ ਜੀ
ਤੇ ਉਹਨਾਂ ਦੀ ਆਊਟ ਆਫ ਕਾਸਟ ਮੈਰਿਜ ਸੀਗੀ, that is not an issue, ਚਲੋ ਜੋ ਵੀ ਹੈਗਾ, ਬਟ ਉਹ ਇਸ ਦਾ ਉਹਦੇ ਪਰਿਵਾਰ ਨੂੰ ਇਤਰਾਜ਼ ਸੀਗਾ ਜੀ ਮੁੰਡੇ ਦੇ।
ਜੀ ਜੀ ਜੀ
ਤੇ ਉਹਦੇ ਵਿੱਚ ਜੀ ਵਿਰਾਸਤ ਦੇ ਇੰਤਕਾਲ ਦੇ ਵਿੱਚ ਚਲੋ ਉਹ- ਉਹਦੀ ਡੈਥ ਹੋ ਗਈ ਮੁੰਡੇ ਦੀ, there was no issue. ਤੇ ਉਹ ਜਿਹੜੀ ਬੀਬੀ ਸੀ ਜੀ, ਉਹ ਚਾਹੁੰਦੀ ਸੀ ਕਿ ਮੇਰੇ ਨਾਮ ਤੇ ਟ੍ਰਾਂਸਫਰ ਹੋਵੇ ਪ੍ਰਾਪਰਟੀ।
ਜੀ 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 ਜੀ
ਉਹਦੀ ਵਾਈਫ। ਬਟ ਜਿਹੜੀਆਂ ਉਹਦੀਆਂ ਭੈਣਾਂ ਸੀਗੀਆਂ ਜੀ ਮੁੰਡੇ ਦੀਆਂ, ਉਹ ਅਪੋਜ਼ ਕਰਦੀਆਂ ਸੀ ਜੀ ਇਸ ਗੱਲ ਨੂੰ।
ਜੀ।
ਦੇ ਕਲੇਮਡ ਕਿ ਉਹਨਾਂ ਕੋਲੇ ਅਹ, ਵਸੀਅਤ ਹੈ।
ਅੱਛਾ ਜੀ।
ਰਾਈਟ ਜੀ।
ਜੀ ਜੀ ਜੀ
ਐਂਡ ਐਂਡ ਇਹ ਇਹ ਚਾਹੁੰਦਾ ਸੀਗਾ ਇਹ ਬੰਦਾ ਜੀ ਕਿ ਵੀ ਉਹ ਜਿਹੜੀ ਕੁੜੀ ਹੈ, ਜਿਹੜੀ ਵਾਈਫ ਹੈ ਉਹਦੀ, ਉਹਦੇ ਨਾਮ ਤੇ ਮਿਊਟੇਸ਼ਨ ਹੋ ਜਾਵੇ ਜੀ, ਜਿਹਨੂੰ ਇੰਤਕਾਲ ਕਹਿੰਦੇ ਵਿਰਾਸਤ ਦਾ।
ਜੀ ਜੀ ਅੱਛਾ, ਇਹ ਇਸ ਮਸਲੇ
ਚਲੋ ਇਹਨਾਂ ਨੇ ਜੀ ਜੋਰ ਪਾ ਕੇ, ਸੌਰੀ ਭਾਜੀ, let me complete.
ਜੀ ਜੀ, ਪਲੀਜ਼ ਪਲੀਜ਼।
ਇਹਨੇ ਚਲੋ ਜੀ ਉਹ ਉਹ ਇਹਨਾਂ ਨੇ ਦਰਜ ਕਰਵਾ ਲਿਆ ਜਿਵੇਂ ਵੀ ਸਾਡੇ ਪਟਵਾਰੀ ਸਾਹਿਬ ਤੇ ਜ਼ੋਰ ਪਾ ਕੇ, because documents were not complete ਜੀ।
ਜੀ।
ਉਹਦੇ ਵਿੱਚ ਡੈਥ ਸਰਟੀਫਿਕੇਟ ਚਾਹੀਦਾ ਹੁੰਦਾ, we have to ਸੀ ਕਿ who are the legal heirs ਜੀ, ਜਿਹੜੇ ਲੀਗਲ ਹੇਅਰ ਬਣਦੇ ਨੇ ਜੀ ਬੰਦੇ ਦੇ।
ਜੀ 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 ਜੀ
ਕੁਝ ਮਦਰ ਵੀ ਆਉਂਦੇ ਆ ਜੀ, ਤੇ ਮਦਰ ਤੇ ਵਾਈਫ ਤਾਂ ਹੈਗੇ ਨੇ, ਤੇ ਜੇ ਕੋਈ ਇਸ਼ੂ ਹੋਵੇ ਬੰਦੇ ਦਾ, ਉਹ ਹੈ ਜੀ।
ਜੀ ਜੀ
ਮਦਰ ਦਾ ਡੈਥ ਸਰਟੀਫਿਕੇਟ ਨਹੀਂ ਸੀ ਹੈਗਾ, ਤੇ ਜਿਹੜਾ ਇਨਹੈਰੀਟੈਂਸ ਟੇਬਲ ਹੈ ਜੀ ਸਾਡਾ ਕੁਰਸੀਨਾਮਾ, ਉਹ ਤਸਦੀਕ ਨਹੀਂ ਸੀ ਜੀ ਕਿਸੇ ਵੱਲੋਂ ਹੈਗਾ ਪਿੰਡੋਂ।
ਜੀ। ਜੀ।
ਐਂਡ ਮਤਲਬ ਨੰਬਰਦਾਰ ਨੇ ਤਸਦੀਕ ਕਰਨੀ ਹੁੰਦੀ ਹੈ ਜੀ।
ਜੀ ਜੀ ਜੀ
ਪਿੰਡ ਦੇ ਮਸਲੇ ਕਰਕੇ ਜਾਂ ਹੋਰ ਗੱਲਾਂ ਕਰਕੇ ਜਿਹੜੇ ਸਾਨੂੰ ਨਹੀਂ ਪਤਾ ਜੀ, they were not approving it ਜਾਂ ਉਹ ਅਟੈਸਟ ਨਹੀਂ ਸੀ ਕਰਦੇ।
ਜੀ ਜੀ।
ਇਹਨਾਂ ਨੇ ਜਨਾਬ ਨੇ ਜੀ ਇਹ ਇਸ਼ੂ ਨੂੰ, ਰਜਿਸਟ੍ਰੇਸ਼ਨ ਵਾਲੇ ਇਸ਼ੂ ਨੂੰ, because I stop his documents ਜਾਂ ਮੈਂ ਅੱਗੇ ਰੈਫਰ ਕਰਤੇ ਏਡੀਸੀ ਸਾਹਿਬ ਨੂੰ, ਜਿਹੜੇ ਬਾਈ ਲਾਅ ਅਸੀਂ ਕਰਨੇ ਹੁੰਦੇ ਆ ਜੀ।
ਜੀ।
ਇਹਨੇ ਉਹ ਇਸ਼ੂ ਚੱਕ ਲਿਆ ਜੀ ਨਾਲ ਹੀ।
ਅੱਛਾ ਜੀ।
ਵੀ ਇਹ ਐ ਕਰਕੇ ਜੀ, ਇਹ ਕਰਦੇ ਨਹੀਂ ਜੀ, ਐਂਡ ਹੰਡਰਡ ਅਦਰ ਥਿੰਗਸ ਜੀ।
ਜੀ ਜੀ
ਸੋ ਇਹਨਾਂ ਫਿਰ ਇਹ ਸਾਡੇ ਨੰਬਰਦਾਰ ਵੀ ਨੇ ਜੀ ਜਨਾਬ, ਤੇ ਇਸ ਕਰਕੇ ਜੀ I had to right ਜੀ, ਅਹ ਮੇਰੇ ਪਟਵਾਰੀ ਨੇ ਲਿਖ ਕੇ ਦਿੱਤਾ ਇਹਦੇ ਖਿਲਾਫ, ਸਾਡੇ ਰਜਿਸਟ੍ਰੇਸ਼ਨ ਕਲਰਕ ਨੇ ਲਿਖ ਕੇ ਦਿੱਤਾ।
ਜੀ। ਜੀ।
So I move the application to police.
ਅੱਛਾ, ਤੇ ਇਸ ਮਸਲੇ 'ਚ ਕੀ ਤੁਸੀਂ ਫਿਰ ਤੁਹਾਡੇ ਵੱਲੋਂ ਰਜਿਸਟਰੀ ਕਲਰਕ ਨੂੰ ਵੀ ਕੋਈ ਕਾਰਨ ਦੱਸੋ ਨੋਟਿਸ ਜਾਰੀ ਕਰਨਾ ਪਿਆ ਹੋਵੇਗਾ?
ਹਾਂਜੀ ਹਾਂਜੀ ਸਰ, ਉਹਨਾਂ ਨੂੰ ਵੀ ਕੀਤਾ ਸੀਗਾ।
ਹੂੰ ਕਿਉਂਕਿ ਚੈੱਕ ਤੇ ਉਹਨਾਂ ਕਰਨੀ ਹੋਊਗੀ ਕਿ ਕੀ ਕਿੰਨੀ ਜ਼ਮੀਨ ਹੈ, ਕੀ ਰੇਟ ਹੈ, ਸਾਰਾ ਕਲੈਕਟਰ ਰੇਟ ਕਿੰਨਾ ਜੀ।
ਜੀ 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 ਬਾਈ ਜੀ, ਉਹਨੂੰ ਵੀ ਕੀਤਾ ਸੀਗਾ ਜੀ, ਉਹਨਾਂ ਨੂੰ ਵੀ ਕੀਤਾ ਸੀਗਾ ਐਂਡ he reported back ਜੀ। ਤੇ ਉਹਦੇ ਵਿੱਚ ਉਹਨਾਂ ਨੇ ਕੋਟ ਕੀਤਾ ਕਿ ਇਹਨਾਂ ਨੇ
ਤੇ ਜਿਹੜੇ ਜਿਹੜੇ ਉਸ ਪਿੰਡ ਦਾ ਜਿਹੜੇ ਉਸ ਪਿੰਡ ਦਾ ਪਟਵਾਰੀ ਜਾਂ ਕਾਨੂੰਗੋ ਹੈ ਜੀ, ਉਨ- ਉਸ 'ਤੇ ਵੀ ਦਬਾਅ ਪਾਇਆ ਹੈਗਾ ਸੀ ਇਸ ਬੰਦੇ ਨੇ ਜੀ, ਜਿਨ੍ਹਾਂ ਦੇ ਖਿਲਾਫ ਤੁਸੀਂ ਸ਼ਿਕਾਇਤ ਦਿੱਤੀ ਹੈਗੀ ਜੀ?
ਜੀ That issue was ਬਾਈ ਜੀ, that issue was of ਜਿਹੜਾ ਜੀ ਆਪਣਾ ਉਹ ਵਿਰਾਸਤ ਵਾਲਾ ਇੰਤਕਾਲ ਸੀਗਾ ਜੀ, ਜਿਹੜਾ ਮੈਂ ਤੁਹਾਨੂੰ ਦੂਜਾ ਦੱਸੀ ਸੀਗਾ ਜੀ।
ਅੱਛਾ, ਵਿਰਾਸਤ ਵਾਲਾ ਇੰਤਕਾਲ ਹੈ ਜੀ। ਹੂੰ।
ਜੀ
ਤੇ ਇਹ ਤੁਹਾਡੇ ਦਫ਼ਤਰ ਅ, ਇੱਕੋ ਪਹਿਲੀ ਦਫਾ ਹੈ ਕਿ ਰੈਗੂਲਰ ਆਉਂਦਾ ਰਿਹਾ ਸੀ ਇਸ ਮਸਲੇ ਦੇ ਵਿੱਚ ਜੀ?
ਬਾਈ ਜੀ, ਰੈਗੂਲਰ ਆਉਂਦਾ ਸੀਗਾ ਜੀ। ਇਹ ਤਾਂ ਮਤਲਬ ਤੁਸੀਂ ਤੁਸੀਂ ਸ਼ਹਿਰ 'ਚ ਫੋਨ ਕਰਕੇ ਬਾਈ ਜੀ ਕਿਸੇ ਤੋਂ ਵੀ ਪੁੱਛ ਸਕਦੇ ਹੋ।
ਓਕੇ। ਜੀ ਜੀ।
ਉਹਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਜੀ ਬੰਦੇ ਨੇ, ਮਤਲਬ ਕਿਸਾਨ ਯੂਨੀਅਨਾਂ ਕੋਲੇ ਅਪਰੋਚ ਕੀਤਾ, ਹੋਰ ਮਤਲਬ ਹੀ ਅਪਰੋਚ ਜਿੱਥੇ ਵੀ ਜਾ ਸਕਦਾ ਸੀਗਾ ਮੇਰੇ ਖਿਲਾਫ, ਤੇ ਪਰ ਕਿਸੇ ਨੇ ਨਹੀਂ ਸਪੋਰਟ ਕੀਤੀ ਜੀ ਬੰਦੇ ਦੀ, because reputation ਸਹੀ ਨਹੀਂ ਸੀਗੀ ਜੀ ਉਹਦੀ।
ਅੱਛਾ ਜੀ। ਅੱਛਾ, ਤਹਿ- ਤਹਿਸੀਲਦਾਰ ਸਾਹਿਬ, ਇੱਕ ਇਹ ਵੀ ਇਸ਼ੂ ਆ ਰਿਹਾ ਕਿ ਉਹਨਾਂ ਨੇ ਤੁਹਾਡੇ ਖਿਲਾਫ ਵੀ ਕੋਈ ਸ਼ਿਕਾਇਤ ਕਰਤੀ ਐਸਸੀ ਕਮਿਸ਼ਨ ਨੂੰ ਕੁਝ?
ਜੀ। ਮੇਰੇ ਖਿਲਾਫ ਵੀ ਜੀ, ਮੈਨੂੰ ਇਹਦੇ ਤੋਂ ਹੀ ਪਤਾ ਲੱਗਿਆ ਜੀ ਬਿਆਨਾਂ ਤੋਂ ਉਹਨਾਂ ਦੇ ਕਿ ਮੇਰੇ ਖਿਲਾਫ ਵੀ ਐਸਸੀ ਕਮਿਸ਼ਨ ਦੇ ਵਿੱਚ ਕੋਈ ਸ਼ਿਕਾਇਤ ਕੀਤੀ ਹੈ।
ਮਤਲਬ ਜੇ ਤੁਸੀਂ ਕੰਮ ਨਹੀਂ ਕੀਤਾ ਹੈਗਾ ਤੇ ਤੁਹਾਡੇ ਖਿਲਾਫ ਹੁਣ ਪੁਲਿਸ ਕੀ ਕਹਿ ਰਹੀ ਜੀ ਇਨਵੈਸਟੀਗੇਸ਼ਨ ਤੇ? ਚਲੋ ਤ- ਤੁਹਾਨੂੰ ਤੇ ਤੁਹਾਡੀ ਚਲੋ ਤੁਹਾਡੀ ਜਿਹੜੀ ਸ਼ਿਕਾਇਤ ਆ ਉਹਨੂੰ ਹੀ ਸਟੇਟਮੈਂਟ ਮੰਨਿਆ ਜਾ ਸਕਦਾ।
ਜੀ ਜੀ ਜੀ
ਤੇ ਹ- ਇਹ ਕੀ ਵੈਸੇ ਆ ਜਿਹੜਾ ਬੰਦਾ ਜਿਵੇਂ ਤੁਸੀਂ ਕਿਹਾ ਕਿ ਇਹਦਾ ਕਰੈਕਟਰ ਜਾਂ ਰੈਪੂਟੇਸ਼ਨ ਉੱਦਾਂ ਦੀ ਆ, ਤੇ ਤੁਹਾਡੀ ਤੇ ਸਰਵਿਸ ਵੀ ਕਾਫੀ ਹੋ ਗਈ, ਪਹਿਲਾਂ ਵੀ ਕੋਈ ਇਦਾਂ ਦਾ ਕਿ ਦਫ਼ਤਰ ਆ ਕੇ ਗਾਲੀ ਗਲੋਚ, ਵਧੀਕੀ ਕਰਦੇ ਨੇ, ਬਦਤਮੀਜ਼ੀ ਕਰਦੇ ਨੇ ਜੀ?
ਜੀ। ਭੁੱਲਰ ਸਾਹਿਬ, ਜੌਬ ਦੇ ਵਿੱਚ ਤੁਹਾਨੂੰ ਪਤਾ ਹੈ ਜੀ ਕਿ ਸਾਡੀ ਪਬਲਿਕ ਜੌਬ ਹੈ ਜੀ and we have to face many such things ਜੀ, ਤੇ ਬਹੁਤ ਤਗੜੇ ਹੋ ਕੇ ਚੱਲਣਾ ਪੈਂਦਾ ਜੀ ਜੌਬ ਦੇ ਵਿੱਚ ਤਾਂ ਜੀ, because ਇਹਦੇ ਵਿੱਚ ਲੋਕਾਂ ਦੇ ਪੈਸਿਆਂ ਦਾ ਲੈਣ ਦੇਣ ਇਨਵੋਲਵਡ ਹੈ ਜੀ, ਰਜਿਸਟ੍ਰੇਸ਼ਨ ਹੁੰਦੀਆਂ ਨੇ, ਹੋਰ ਤਰ੍ਹਾਂ ਕੋਈ ਜੀ ਪ੍ਰਾਪਰਟੀ ਦਾ ਮਸਲਾ ਹੈ ਜੀ, ਤੇ ਉਹਦੇ ਵਿੱਚ ਚੰਗੇ ਲੋਕ ਵੀ ਬਹੁਤ ਆਉਂਦੇ ਨੇ ਜੀ ਤੇ ਮਾੜੇ ਵੀ ਬਹੁਤ ਮਿਲਦੇ ਨੇ ਜੀ।
ਜੀ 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 ਜੀ। ਅੱਛਾ, ਕਈ ਵਾਰ ਇੱਦਾਂ ਹੁੰਦਾ ਨਾ ਕਿ ਜਦੋਂ ਕੋਈ ਇਨਸਾਫ ਨਹੀਂ ਮਿਲਦਾ ਫਿਰ ਭਾਈਚਾਰਾ ਇਕੱਠਾ ਹੋ ਜਾਂਦਾ ਵੀ ਚਲੋ ਸਟ੍ਰਾਈਕ ਕਰੀਏ, ਉਹ ਲੋਕਾਂ ਦੀ ਖੱਜਲ ਖੁਆਰੀ ਵੱਧ ਜਾਂਦੀ। ਇੱਦਾਂ ਦੀ ਤੇ ਨਾ ਤੁਹਾਡੀ ਯੂਨੀਅਨ, ਤੁਸੀਂ ਤੇ ਆਪਣੀ ਯੂਨੀਅਨ ਨੂੰ ਵੀ ਇਨਫੋਰਮ ਕਰਤਾ ਹੋਊਗਾ ਜੀ ਤੁਹਾਡੀ?
ਜੀ ਬਾਈ ਜੀ, ਮੈਂ ਯੂਨੀਅਨ ਨੂੰ ਵੀ ਇਨਫੋਰਮ ਕੀਤਾ ਸੀ ਜੀ। ਯੂਨੀਅਨ ਨੇ ਵੀ, ਸਾਡੇ ਚੰਨੀ ਸਾਹਿਬ ਨੇ ਜੀ ਪ੍ਰਧਾਨ, ਉਹਨਾਂ ਨੇ ਵੀ ਹੈਲਪ ਕੀਤੀ ਜੀ ਮੇਰੀ।
ਜੀ।
ਮਤਲਬ ਫਿਰ ਜੀ ਸਾਡੀ ਕੰਪਲੇਂਟ ਦਿੱਤੀ ਸੀ ਜੀ ਆਲਮੋਸਟ ਡੇਢ ਦੋ ਮਹੀਨੇ ਪਹਿਲਾਂ ਜੀ। ਫਿਰ ਡੀਸੀ ਸਾਹਿਬ ਨੇ ਵੀ ਮਦਦ ਕੀਤੀ ਜੀ, ਉਹਨਾਂ ਨੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਜੀ ਤੇ ਫਾਈਨਲੀ it was
ਅੱਛਾ, ਮਸਲਾ ਪੁਰਾਣਾ ਵਾ ਜੀ।
ਜੀ ਜੀ ਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਤਹਿਸੀਲਦਾਰ ਸਾਹਿਬ, thank you ਜੀ। ਤੁਸੀਂ ਆਪ ਸੁਣਿਆ, ਤਹਿਸੀਲਦਾਰ vishawjit singh sidhu ਹੋਣਾਂ ਨੇ ਪੱਖ ਦੱਸਿਆ ਹੈਗਾ। ਅਸਲ ਦੇ ਵਿੱਚ ਰਾਏਕੋਟ ਦੇ ਜਿਹੜੇ ਤਹਿਸੀਲਦਾਰ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਆ। ਸਰਕਾਰੀ ਰੇਟ ਤੋਂ ਘੱਟ ਰਜਿਸਟਰੀ ਕਰਨ ਦਾ ਮਸਲਾ ਸੀ ਤੇ ਨੋਟਿਸ ਜਾਰੀ ਹੁੰਦਾ, ਤੇ ਜਿਸ ਨੂੰ ਨੋਟਿਸ ਜਾਰੀ ਹੁੰਦਾ ਉਹ ਆਪਣਾ ਆਪਾ ਖੋ ਬਹਿੰਦਾ ਤੇ ਸਿੱਧਾ ਤਹਿਸੀਲਦਾਰ ਦੇ ਦਫ਼ਤਰ ਵਿੱਚ ਵੜ ਕੇ ਉਹਨਾਂ ਦੇ ਨਾਲ ਵਧੀਕੀ, ਬਦਤਮੀਜੀ ਤੇ ਗਾਲੀ ਗਲੋਚ ਵੀ ਕਰਦਾ। ਜਗਰਾਉਂ ਦੇ ਤਹਿਸੀਲਦਾਰ vishawjit singh sidhu ਆਪਣੇ ਦਫ਼ਤਰ ਦੇ ਵਿੱਚ ਬੈਠੇ ਸੀ, ਜਦ ਸ਼ਿਕਾਇਤਕਰਤਾ ਸਿੱਧਾ ਆ ਪਿਆ ਤੇ ਫਿਰ ਉਹਨਾਂ ਦੇ ਨਾਲ ਵਧੀਕੀ ਕੀਤੀ ਗਈ, ਬਦਸਲੂਕੀ ਕੀਤੀ। ਉਸ ਤੋਂ ਬਾਅਦ ਤਹਿਸੀਲਦਾਰ ਪੁਲਿਸ ਨੂੰ ਸ਼ਿਕਾਇਤ ਕਰ ਦਿੰਦੇ ਨੇ। ਦੋਸ਼ੀ ਦੀ ਪਛਾਣ ਗੁਰਸੇਵਕ ਸਿੰਘ ਮਿੱਠਾ, ਨਿਵਾਸੀ new green city raikot ਦੇ ਰੂਪ ਵਿੱਚ ਹੋਈ ਆ। ਇਸ ਮਸਲੇ ਵਿੱਚ ਥਾਣਾ ਰਾਏਕੋਟ ਦੇ ਪੜਤਾਲੀ ਅਫਸਰ ਜਿਹੜੇ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਤਹਿਸੀਲਦਾਰ vishawjit singh sidhu ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਕੋਲ ਪਿੰਡ ਬਰਮੀ ਦੇ ਪਟਵਾਰੀ ਅਤੇ ਪਿੰਡ ਗੋਇੰਦਵਾਲ ਦੇ ਕਾਨੂੰਗੋ ਨੇ ਸ਼ਿਕਾਇਤ ਕੀਤੀ ਸੀ। ਦੋਸ਼ੀ ਤੇ ਦੋਸ਼ ਲੱਗੇ ਨੇ ਕਿ ਉਹ ਦਬਾਅ ਪਾ ਰਿਹਾ ਸੀ। ਇਸ ਮਸਲੇ ਦੇ ਵਿੱਚ ਦੋਸ਼ੀ ਨੇ ਸਰਕਾਰ ਨੂੰ ਜਿਹੜਾ ਮਾਲੀਆ ਘੱਟ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਚੱਲਦਿਆਂ ਇਹ ਸਾਰੀ ਕਾਰਵਾਈ ਹੋਈ ਹੈ। ਇਹਨੂੰ ਲੈ ਕੇ ਹੁਣ ਤਹਿਸੀਲਦਾਰ ਵੱਲੋਂ ਆਪਣੇ ਰਜਿਸਟਰੀ ਕਲਰਕ ਨੂੰ ਵੀ ਕਾਰਨ ਦੱਸੋ ਨੋਟਿਸ ਜਾਰੀ ਕਰਕੇ ਜਾਣਕਾਰੀ ਮੰਗੀ ਆ। ਰਿਪੋਰਟ ਦੇ ਮੁਤਾਬਕ ਦੋਸ਼ੀ ਵੱਲੋਂ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾਇਆ ਗਿਆ। ਇਸ ਸੰਬੰਧੀ ਜਦੋਂ ਦੋਸ਼ੀ ਨੂੰ ਪਤਾ ਲੱਗਿਆ ਤਾਂ ਉਹ ਸਿੱਧਾ, ਇਲਜ਼ਾਮ ਲੱਗੇ ਨੇ ਕਿ ਦਫ਼ਤਰ ਦੇ ਵਿੱਚ ਵੜ ਗਿਆ, ਜਿੱਥੇ ਬਾਅਦ ਚ ਤਹਿਸੀਲਦਾਰ ਦੇ ਨਾਲ ਵਧੀਕੀ ਕੀਤੀ ਗਈ। ਦੈਨਿਕ ਭਾਸਕਰ ਦੇ ਆਨਲਾਈਨ ਐਡੀਸ਼ਨ ਦੇ ਵਿੱਚ ਖਬਰ ਛਪੀ। ਉਸ ਖਬਰ ਦੇ ਵਿੱਚ ਪੜਤਾਲੀ ਅਫਸਰ ਪੁਲਿਸ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਦੌਰਾਨ ਤਹਿਸੀਲਦਾਰ ਨੇ ਆਪਣੇ ਬਿਆਨਾਂ ਦੇ ਵਿੱਚ ਵੀ ਦੱਸਿਆ। ਉਧਰ ਇਹ ਵੀ ਪਤਾ ਲੱਗਾ ਕਿ ਜਿਹਦੇ ਖਿਲਾਫ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਆ, ਉਸ ਬੰਦੇ ਨੇ ਵੀ ਐਸਸੀ ਕਮਿਸ਼ਨ ਕੋਲ ਸ਼ਿਕਾਇਤ ਪਹੁੰਚਾ ਦਿੱਤੀ ਆ ਤਹਿਸੀਲਦਾਰ ਦੇ ਖਿਲਾਫ, ਜਿਹਨੂੰ ਲੈ ਕੇ ਹੁਣ ਪੁਲਿਸ ਨੇ ਲੀਗਲ ਰਾਏ ਵੀ ਮੰਗੀ ਆ। ਉਧਰ ਪੁਲਿਸ ਦੋਸ਼ੀ ਨੂੰ ਫੜਨ ਵਾਸਤੇ ਛਾਪੇਮਾਰੀ ਕਰ ਰਹੀ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।